ਹਾਲੇਲੂਇਆ। ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਮੇਰੀ ਗਵਾਹੀ ਹੈ ਕਿ ਮੈਂ ਪੰਜ ਛੇ ਸਾਲਾਂ ਤੋਂ ਮੈਡੀਸਿਨਾਂ ਖਾ ਰਹੀ ਸੀ ਤੇ ਮੇਰੇ ਪੀਰੀਅਡ ਬੰਦ ਹੋ ਚੁੱਕੇ ਸੀਗੇ ਤੇ ਮੈਂ ਮਤਲਬ ਬਹੁਤ ਜ਼ਿਆਦਾ ਕੀ ਪਰੇਸ਼ਾਨ ਸੀਗੀ। ਮੈਂ ਡਾਕਟਰਾਂ ਕੋਲ ਜਾਂਦੀ ਸੀਗੀ ਨਾ, ਡਾਕਟਰ ਕਹਿ ਦਿੰਦੇ ਜੇ ਤੂੰ ਮੈਡੀਸਿਨ ਲਵੇਂਗੀ ਤਾਂ ਤੂੰ ਠੀਕ ਰਵੇਂਗੀ, ਨਹੀਂ ਤਾਂ ਤੈਨੂੰ ਕੀ ਹੈਗਾ ਐਵੇਂ ਹੀ ਕੀ ਆ ਰਹਿਣਾ ਪਊਗਾ ਵੀ ਪੀਰੀਅਡ ਨਹੀਂ ਆਉਂਦੇ ਹੈਗੇ। ਤੇ ਮੈਂ ਪਰਮੇਸ਼ਰ ਦੇ ਅੱਗੇ ਦੁਹਾਈ ਦਿੱਤੀ, ਪਰਮੇਸ਼ਰ ਵੀ ਜਿਸ ਤਰ੍ਹਾਂ ਪਰਮੇਸ਼ਰ ਤੂੰ ਹਰੇਕ ਇਨਸਾਨ ਨੂੰ ਚੰਗਾ ਕਰਦਾ ਪਰਮੇਸ਼ਰ, ਉਸ ਤਰ੍ਹਾਂ ਪਰਮੇਸ਼ਰ ਤੂੰ ਮੈਨੂੰ ਵੀ ਕੀ ਹੈਗਾ ਚੰਗਾ ਕਰ। ਤਾਂ ਮੈਂ ਪਰਮੇਸ਼ਰ ਦੇ ਅੱਗੇ ਕੀ ਹੈਗਾ ਪ੍ਰਾਰਥਨਾ ਕੀਤੀ। ਨਵੇਂ ਸਾਲ ਵਾਲੇ ਦਿਨ ਪਾਸਟਰ ਜੀ ਨੇ ਮਤਲਬ ਭਵਿੱਖਬਾਣੀ ਕੀਤੀ ਸੀ ਕਿ ਸਭ ਦੇ ਲਈ ਵੀ ਜਿਹੜੇ ਮੈਡੀਸਿਨਾਂ ਖਾ ਰਹੇ ਨੇਗੇ ਤਾਂ ਉਹਨਾਂ ਦੀ ਪਰਮੇਸ਼ਰ ਮੈਡੀਸਿਨਾਂ ਕੀ ਹੈਗਾ ਛੁਡਾ ਰਹੇ ਨੇਗੇ। ਤਾਂ ਮੈਂ ਪਰਮੇਸ਼ਰ ਦੀ ਇੱਕ ਪਰਮੇਸ਼ਰ ਦੇ ਦਾਸ ਦੁਆਰਾ ਭਵਿੱਖਬਾਣੀ ਰਿਸੀਵ ਕੀਤੀ ਤਾਂ ਪਰਮੇਸ਼ਰ ਨੇ ਕੀ ਹੈ ਮੇਰੀ ਸਾਰੀਆਂ ਮੈਡੀਸਿਨਾਂ ਕੀ ਛੁਡਾ ਦਿੱਤੀਆਂ ਤੇ ਮੈਂ ਹੁਣ ਕੀ ਹੈਗਾ ਚੰਗੀ ਹੋ ਚੁੱਕੀ ਹੈਗੀ। ਮੈਂ ਪਰਮੇਸ਼ਰ ਦੇ ਦਾਸ ਦਾ ਤੇ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਰ ਨੇ ਮੇਰੀ ਲਾਈਫ ਦੇ ਵਿੱਚੋਂ ਇਹ ਸ਼ਰਮਿੰਦਗੀ ਨੂੰ ਕੀ ਹੈਗਾ ਦੂਰ ਕੀਤਾ। ਜਦੋਂ ਕੀ ਹੈਗਾ ਇਹ ਮੈਨੂੰ ਪ੍ਰੋਬਲਮ ਰਹਿੰਦੀ ਤਾਂ ਮੇਰਾ ਕੀ ਹੈਗਾ ਪੇਟ ਕੀ ਹੈਗਾ ਬਹੁਤ ਜ਼ਿਆਦਾ ਕੀ ਫੁੱਲ ਜਾਂਦਾ, ਇਹ ਮੇਰੇ ਲਈ ਸ਼ਰਮਿੰਦਗੀ ਦਾ ਕਾਰਨ ਸੀਗਾ। ਮੈਨੂੰ ਇਹ ਫੀਲ ਹੁੰਦਾ ਹਾਏ ਮੈਂ ਕਿੰਨੀ ਮੋਟੀ ਹੋ ਰਹੀ ਹੈਗੀ, ਮਤਲਬ ਮੈਨੂੰ ਆਪਦੇ ਆਪ ਨੂੰ ਕੀ ਹੈਗਾ ਬਹੁਤ ਕੀ ਘੁੱਟਣ ਮਹਿਸੂਸ ਹੁੰਦੀ। ਜਦੋਂ ਵੀ ਮੈਂ ਤੁਰਦੀ ਤਾਂ ਮੇਰਾ ਕੀ ਹੈਗਾ ਸਾਹ ਚੜ੍ਹਦਾ ਤੇ ਮੈਂ ਮਤਲਬ ਪਹਿਲਾਂ ਬਹੁਤ ਜ਼ਿਆਦਾ ਕੀ ਹੈਗਾ ਚੰਗੀ ਸੀਗੀ, ਮਤਲਬ ਕੀ ਆ ਜਦੋਂ ਮੇਰਾ ਮਤਲਬ ਮੇਰਾ ਸਾਹ ਨਹੀਂ ਚੜ੍ਹਦਾ ਸੀਗਾ ਤਾਂ ਮੈਂ ਇਹ ਪੀਰੀਅਡ ਬੰਦ ਹੋਣ ਕਾਰਨ ਮੇਰਾ ਕੀ ਹੈਗਾ ਸਾਹ ਚੜ੍ਹਨ ਲੱਗ ਗਿਆ। ਤਾਂ ਮੈਂ ਪਰਮੇਸ਼ਰ ਦੇ ਅੱਗੇ ਰੋ ਰੋ ਕੇ ਦੁਹਾਈ ਦਿੱਤੀ, ਪਰਮੇਸ਼ਰ ਤੂੰ ਮੈਨੂੰ ਚੰਗਾ ਕਰ, ਪਰਮੇਸ਼ਰ ਤੂੰ ਮੈਨੂੰ ਚੰਗਾ ਕਰ। ਤਾਂ ਪਰਮੇਸ਼ਰ ਨੇ ਮੇਰੀ ਦੁਹਾਈ ਨੂੰ ਸੁਣਿਆ ਤੇ ਮੈਨੂੰ ਕੀ ਹੈਗਾ ਚੰਗਾ ਕੀਤਾ, ਮੇਰੀ ਸਾਰੀ ਮੈਡੀਸਿਨ ਕੀ ਉਹ ਛੁਡਾ ਦਿੱਤੀਆਂ। ਤਾਂ ਮੈਂ ਪਰਮੇਸ਼ਰ ਦਾ ਲੱਖਾਂ ਤੇ ਹਜ਼ਾਰਾਂ ਵਾਰੀ ਧੰਨਵਾਦ ਕਰਦੀ ਹਾਂ। ਪਰਮੇਸ਼ਰ ਨੇ ਕਿ ਮੇਰੀ ਸ਼ਰਮਿੰਦਗੀ ਨੂੰ ਦੂਰ ਕੀਤਾ ਹਮੇਸ਼ਾ ਹਮੇਸ਼ਾ ਦੇ ਲਈ। ਪ੍ਰਭੂ ਦਾ ਧੰਨਵਾਦ ਹੋਵੇ ਤੇ ਪਰਮੇਸ਼ਰ ਦੇ ਦਾਸ ਦਾ ਵੀ।
ਸਿਸਟਰ, ਕਿੰਨੇ ਸਮੇਂ ਤੋਂ ਤੁਹਾਨੂੰ ਇਹ ਪ੍ਰੋਬਲਮ ਚੱਲ ਰਹੀ ਸੀ?
ਮੈਨੂੰ ਇਹ ਪ੍ਰੋਬਲਮ ਹੈਗੀ ਸੀ ਪੰਜ ਛੇ ਸਾਲਾਂ ਤੋਂ ਸੀਗੀ ਤੇ ਮੈਂ ਮੈਡੀਸਿਨ ਖਾ ਰਹੀ ਸੀਗੀ
ਪੰਜ ਛੇ ਸਾਲਾਂ ਤੋਂ। ਛੋਟੀ ਗੱਲ ਨਹੀਂ ਹੈ ਕਲੀਸਿਆ, ਪੰਜ ਛੇ ਸਾਲਾਂ ਤੋਂ ਤੁਹਾਨੂੰ ਪਤਾ ਹੈ ਭੈਣਾਂ ਬੈਠੀਆਂ ਨੇ, ਇਹ ਸ਼ਰਮ ਦੀ ਗੱਲ ਕੋਈ ਨਹੀਂ, ਕਿਉਂਕਿ ਡਾਕਟਰ ਆਪਰੇਸ਼ਨ ਇਹ ਇਹ ਜਦੋਂ ਇਹ ਪ੍ਰੋਬਲਮ ਹੈ ਤਾਂ ਤੁਹਾਨੂੰ ਯਾਦ ਹੈ ਵੀ ਮੈਰਿਜ ਤੋਂ ਬਾਅਦ ਜਾਂ ਜਦੋਂ ਉਹ ਔਰਤ ਪ੍ਰੈਗਨੈਂਟ ਹੁੰਦੀ ਹੈ, ਬੱਚੇ ਨੂੰ ਜਨਮ ਦਿੰਦੀ ਹੈ, ਉਸ ਤੋਂ ਬਾਅਦ ਵੀ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਭੈਣਾਂ ਸਭ ਬੈਠੀਆਂ ਨੇ। ਤਾਂ ਤੁਸੀਂ ਇਹ ਦੇਖੋ, ਪੰਜ ਛੇ ਸਾਲ ਤੋਂ ਇਹ ਭੈਣ ਨੂੰ ਇਹ ਪ੍ਰੋਬਲਮ ਸੀ। ਕਿੰਨੇ ਸਾਲ ਤੋਂ? ਪੰਜ ਛੇ ਸਾਲ, ਕੋਈ ਛੋਟੀ ਗੱਲ ਨਹੀਂ ਹੈ।
ਪੰਜ ਛੇ ਸਾਲ।
ਤੇ ਜਦੋਂ ਹੀ ਭਵਿੱਖਬਾਣੀ ਹੋਈ, ਪਿਛਲੇ ਸੰਡੇ ਹੋਈ ਸੀ ਸ਼ਾਇਦ, ਪਿਛਲੇ ਸੰਡੇ ਹੋਈ ਸੀ ਕਿ ਜਿੰਨੇ ਦਵਾਈਆਂ ਖਾਂਦੇ ਆ ਅਗਲੇ ਸੰਡੇ ਛੁੱਟਣਗੇ ਔਰ ਗਵਾਹੀ ਦੇਣਗੇ ਕਿ ਇਹ ਮੈਂ ਟੈਸਟ, ਇਹ ਮੈਂ ਮੈਡੀਸਨ ਔਰ ਦਵਾਈ ਛੱਡ ਚੁੱਕਿਆ। ਔਰ ਭੈਣ, ਜਦੋਂ ਹੀ ਇਹ ਭਵਿੱਖਬਾਣੀ ਨੂੰ ਤੁਸੀਂ ਰਿਸੀਵ ਕੀਤਾ, ਸੁਣਿਆ, ਵਿਸ਼ਵਾਸ ਕੀਤਾ, ਤਾਂ ਇਸ ਤੋਂ ਬਾਅਦ ਤੁਹਾਨੂੰ ਇਹ ਪ੍ਰੋਬਲਮ ਨਹੀਂ ਪਈ ਹੈ? ਹੈ ਤਾਂ ਨਹੀਂ?
ਨਹੀਂ ਜੀ, ਮੈਂ ਬਿਲਕੁਲ ਠੀਕ ਹਾਂ ਜੀ।
ਹੁਣ ਤੁਸੀਂ ਦਵਾਈ ਤਾਂ ਨਹੀਂ ਖਾ ਰਹੇ?
ਨਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਜਦੋਂ ਭਵਿੱਖਬਾਣੀ ਨੂੰ ਪਿਛਲੇ ਸੰਡੇ ਤੁਸੀਂ ਸੁਣਿਆ, ਕਿੰਨੇ ਦਿਨਾਂ ਬਾਅਦ ਤੁਹਾਨੂੰ ਪ੍ਰਭੂ ਨੇ ਸ਼ਿਫਾ ਦਿੱਤੀ ਔਰ ਛੁਟਕਾਰਾ ਦਿੱਤਾ?
ਸੰਡੇ ਤੋਂ ਬਾਅਦ?
ਸੰਡੇ ਤੋਂ ਪਹਿਲਾਂ ਮਤਲਬ ਮੈਨੂੰ ਮਤਲਬ ਮੈਂ ਸੋਚ ਰਹੀ ਸੀ ਵੀ ਪਰਮੇਸ਼ਰ ਵੀ ਮੈਨੂੰ ਹਨਾ ਕਿੰਨੀ ਤਕਲੀਫ ਆ, ਪਰਮੇਸ਼ਰ ਤੂੰ ਮੈਨੂੰ ਜਾਣਦਾ ਵਾ। ਤੇ ਪਰ ਮੈਂ ਚਰਚ ਦੇ ਵਿੱਚ ਜਦੋਂ ਵੀ ਮਤਲਬ ਮੈਨੂੰ ਇਹ ਮੈਂ ਸੋਚਦੀ ਹੁੰਦੀ ਹਾਂ ਵੀ ਪਰਮੇਸ਼ਰ ਮੈਂ ਹੁਣ ਤਕਲੀਫ 'ਚ ਹਾਂ, ਤਾਂ ਪਰਮੇਸ਼ਰ ਮੈਨੂੰ ਕੀ ਹੈਗਾ ਬੰਦਗੀ ਦੇ ਵਿੱਚ ਹੀ ਕੀ ਹੈ ਸ਼ਿਫਾ ਦਿੰਦੇ ਨੇ। ਤਾਂ ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹੈਗੀ ਵੀ ਪਰਮੇਸ਼ਰ ਕੀ ਹੈਗਾ ਜਦੋਂ ਦਹਾਈ ਦੇਣ ਦੇ ਬਾਵਜੂਦ ਕੀ ਹੈਗਾ, ਮਤਲਬ ਕਈ ਕਹਿ ਦਿੰਦੇ ਨੇ ਵੀ ਸੁਣਦਾ ਨਹੀਂ, ਸੁਣਦਾ ਨਹੀਂ, ਤਾਂ ਮੈਂ ਮੈਂ ਸੋਚਦੀ ਹਾਂ ਪਰਮੇਸ਼ਰ ਮੈਨੂੰ ਚੰਗਾ ਕਰਤਾ, ਮੈਨੂੰ ਬੰਦਗੀ ਦੇ ਵਿੱਚ ਹੀ ਕੀ ਹੈ ਚੰਗਿਆਈ ਮਿਲਦੀ ਹੈਗੀ। ਤਾਂ ਪ੍ਰਭੂ ਦਾ ਧੰਨਵਾਦ ਕਰਦੀ ਹੈਗੀ। ਪਰਮੇਸ਼ਰ ਦੇ ਦਾਸ ਕਹਿੰਦੇ ਨੇ ਵੀ ਪਰਮੇਸ਼ਰ ਆਪਣੀਆਂ ਸੋਚਾਂ ਨੂੰ ਜਾਣਦੇ ਨੇ, ਤਾਂ ਸੱਚਮੁੱਚ ਪਰਮੇਸ਼ਰ ਜਾਣਦੇ ਨੇ ਵੀ ਬੱਚਿਆਂ ਨੂੰ ਕੀ ਹੈ ਕੀ ਚੀਜ਼ ਦੀ ਜ਼ਰੂਰਤ ਹੈ, ਵੀ ਪਰਮੇਸ਼ਰ ਦ- ਜਾਣਦੇ ਨੇ ਵੀ ਬੱਚੇ ਕਿੰਨੇ ਦੁੱਖ ਦੇ ਵਿੱਚ ਨੇ, ਤਾਂ ਪਰਮੇਸ਼ਰ ਨੇ ਮੇਰੀ ਦਹਾਈ ਨੂੰ ਸੁਣਿਆ ਤੇ ਮੈਨੂੰ ਕੀ ਚੰਗਾ ਕੀਤਾ। ਤਾਂ ਮਤਲਬ ਹੁਣ ਮੇਰੇ ਸਰੀਰ ਨੂੰ ਵੀ ਕੀ ਹੈਗਾ ਹਲਕਾ ਮਹਿਸੂਸ ਹੁੰਦਾ ਹੈਗਾ। ਮਤਲਬ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਕਿ ਥਕਾਵਟ ਰਹਿੰਦੀ ਸੀਗੀ ਇਹ ਪ੍ਰੋਬਲਮ ਕਰਕੇ।
ਜ਼ੋਰ ਸੇ ਪਰਮੇਸ਼ਰ। ਹਾਲੇਲੂਇਆ।